ਲੈਲਾ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ ਇਹ ਗੀਤ ਅਕਸਰ ਜਦੋਂ ਪੰਚਾਇਤੀ ਵੋਟਾਂ ਆਉਂਦੀਆਂ ਨੇ ਉਦੋਂ ਕਈ ਵਾਰ ਸੁਣਨ ਨੂੰ ਮਿਲਦਾ ਪਰ ਹੁਣ ਸਮਾਂ ਬਹੁਤ ਬਦਲਦਾ ਜਾ ਰਿਹਾ ਹੈ ਸਰਪੰਚੀ ਸੂਝਵਾ ਨੋਜਵਾਨਾਂ ਦੇ ਹੱਥ ਦੇ ਵਿੱਚ ਚਾਰੀ ਹੈ ਜੋ ਕਿ ਨੋਜਵਾਨ ਇਸ ਗੀਤ ਨੂੰ ਬਿਲਕੁਲ ਹੀ ਫੇਲ ਕਰ ਰਹੇ ਨੇ ਨਵੇਂ ਬੜੇ ਸਰਪੰਚਾਂ ਦੀ ਸੋਚ ਆਪਣੇ ਪਿੰਡ ਪ੍ਰਤੀ ਵਿਕਾਸ ਦੀ ਲੀ ਉੱਤੇ ਚਾਣਦੀ ਹੈ ਅਪਾ ਗੱਲ ਕਰਦੇ ਆ ਮਾਚਵਾੜਾ ਸਾਹਿਬ ਦੇ ਪਿੰਡ ਗੜੀਬੇਟ ਦੀ ਜੋ ਕਿ ਰੋਪੜ ਰੋਡ ਤੇ ਸਥਿਤ ਮਹਿਜ਼ ਇੱਕ ਛੋਟਾ ਜਿਹਾ ਪਿੰਡ ਹੈ ਇਸ ਵਾਰ ਪੰਚਾਇਤੀ ਚੋਣਾਂ ਦੇ ਵਿੱਚ ਪਿੰਡ ਦੇ ਲੋਕਾਂ ਨੇ ਸੰਤ ਬਲਿਹਾਰ ਸਿੰਘ ਨੂੰ ਆਪਣਾ ਸਰਪੰਚ ਚੁਣਿਆ ਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਨਵੇਂ ਬਣੇ ਸਰਪੰਚ ਨੇ ਆਪਣੇ ਗ੍ਰਹਿ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਇਆ ਜਿਸ ਵਿੱਚ ਸਮੂਹ ਪਿੰਡ ਵਾਸੀਆਂ ਨੇ ਸ਼ਮੂਲਿਤ ਕੀਤੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਪੋਪ੍ਰਾਂਤ ਗੁਰੂ ਦਾ ਕੀਰਤਨ ਹੋਇਆ ਆਈਆਂ ਹੋਈਆਂ ਸੰਤਾਲੀ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਸੀ ਗੱਲੇ ਥੀ ਨਹੀਂ ਖਤਮ ਹੁੰਦੀ ਗੁਰੂ ਪ੍ਰਤੀ ਨਵੇਂ ਬਣੇ ਸਰਪੰਚ ਦਾ ਪਿਆਰ ਅਤੇ ਸਤਿਕਾਰ ਉਸ ਸਮੇਂ ਵੇਖਣ ਨੂੰ ਮਿਲਿਆ ਜਦੋਂ ਗੁਰੂ ਘਰ ਦੇ ਪੰਜ ਗ੍ਰੰਥੀ ਸਿੰਘਾਂ ਨੂੰ ਸਰੋਪਾਉ ਪਾ ਕੇ ਸੋਨੇ ਦੀਆਂ ਮੁੰਦਰੀਆਂ ਭੇਟ ਕੀਤੀਆਂ ਗਈਆਂ ਸਮਰਾਲੇ ਦਾ ਸ਼ਾਇਦ ਪਹਿਲਾ ਪਿੰਡ ਹੋਵੇਗਾ ਜਿਸ ਵਿੱਚ ਨਵੇਂ ਸਰਪੰਚ ਵੱਲੋਂ ਅਜੀਹਾ ਆਪਣਾ ਔਦਾ ਵੀ ਸੰਭਾਲਿਆ ਨਹੀਂ ਕਿ ਉਸ ਨੇ ਏਡੀ ਵੱਡੀ ਦਰਿਆਦਿਲੀ ਦਿਖਾਈ ਹੈ ਸਰਪੰਚ ਸਾਹਿਬ ਗਰੰਥੀ ਸਿੰਘਾ ਨੂੰ ਸੋਨੇ ਦੀਆਂ ਮੁੰਦੀਆਂ ਨਾਲ ਸਨਮਾਨਿਤ ਕੀਤਾ ਸੀ ਕੀ ਭਾਵਨਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਪਾਲਿਆਰ ਸਿੰਘ ਗੜੀ ਬੇਡ ਤੋਂ ਸਰਪੰਚ ਬੇਨਤੀ ਕਰਦਾ ਕਿ ਮਨੂੰ ਗੜੀ ਬੇਡ ਦੀ ਸੰਗਤ ਨੇ ਬਹੁਤ ਸੰਜੋਗ ਦੇ ਕੇ ਸਰਪੰਚ ਚੁਣਿਆ ਮੈਂ ਸਾਰੇ ਸੰਗਤ ਦਾ ਧੰਨਵਾਦ ਕਰਦਾ ਗਰੰਥੀ ਸਿੰਘਾ ਦੀ ਭਾਵਨਾ ਇਸ ਕਰਕੇ ਸਨਮਾਨ ਕੀਤਾ ਗਿਆ ਕਿ ਗਰੰਥੀ ਸਿੰਘਾ ਨੂੰ ਹਰੇਕ ਅੱਜਕੱਲ ਦੇ ਦੌਰ ਦੇ ਵਿੱਚ ਬਹੁਤ ਨੀਵਾ ਦੇਖ ਰਹੇ ਨੇ ਸਨਮਾਨ ਕਰਨ ਦਾ ਇਰਾਦਾ ਸਾਡਾ ਤਾਂ ਇਹ ਵੀ ਗਰੰਥੀ ਸਿੰਘਾਂ ਦਾ ਗੁਰੂ ਘਰ ਦੇ ਵਜੀਰ ਨੇ ਇਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ ਕਿਉਂਕਿ ਇਸ ਲੈਣ ਦੇ ਵਿੱਚ ਜੇ ਸਤਿਕਾਰ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗਰੰਥੀ ਸਿੰਘ ਬੱਚੇ ਜਿਹੜੇ ਨੇ ਇਸ ਲੈਣ ਵਿੱਚ ਪਹਿਣਗੇ ਨਸ਼ਿਆਂ ਤੋਂ ਦੂਰ ਹੋਣਗੇ ਕਿਉਂਕਿ ਨਸ਼ੇ ਬਹੁਤ ਵੱਧ ਚੁੱਕੇ ਨੇ ਕੋਈ ਵੀ ਗਰੰਥੀ ਸਿੰਘ ਦੀ ਲੈਣ ਦੇ ਵਿੱਚ ਬੱਚਾ ਤਿਆਰ ਹੋਣ ਨੂੰ ਰਾਜ਼ੀ ਨਹੀਂ ਹੈ ਜੇ ਆਪਾਂ ਗਰੰਥੀ ਸਿੰਘਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ ਤੇ ਬੱਚੇ ਇਧਰ ਨੂੰ ਜੁੜਨਗੇ ਨਸ਼ਿਆਂ ਤੋਂ ਦੂਰ ਹੋਣਗੇ ਇਹ ਭਾਵਨਾ ਕਰਕੇ ਗਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਇਹਦਾ ਸਮਾਗਮ ਕਰਵਾਇਆ ਗਿਆ ਸੀ ਘਰ ਦੇ ਵਿੱਚ ਕਿਸ ਮਕਸਦ ਲਈ ਸਮਾਗਮ ਕਰਵਾਉਣ ਦਾ ਮਸਕਦ ਇਹ ਸੀ ਵੇਖੋ ਪਿੰਡ ਦੇ ਲੋਕਾਂ ਨੇ ਬਹੁਤ ਸੰਯੋਗ ਦੇ ਕੇ ਮੈਨੂੰ ਚੁਣਿਆ ਮੈਂ ਪਿੰਡ ਦੀ ਸੰਗਤ ਦਾ ਤੇ ਭੈਣ ਭਰਾਵਾਂ ਦਾ ਧੰਨਵਾਦ ਕਰਨ ਲਈ ਸਮਾਗਮ ਘਰ ਵਿੱਚ ਰੱਖਿਆ ਗਿਆ ਸੀ ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੁੰਦੀਆਂ ਬਾਣ ਤੋਂ ਪਹਿਲਾਂ ਬਿਲਕੁਲ ਵੀ ਤੁਸੀਂ ਗ੍ਰੰਥੀ ਸਿੰਘਾ ਨੂੰ ਦੱਸਿਆ ਨਹੀਂ ਸੀ ਤਾਂ ਕੀ ਸੀਗਾ ਜੀਓ ਦੇਖੋ ਜੀ ਇਹ ਗੱਲ ਹੈ ਵੀ ਗ੍ਰੰਥੀ ਸਿੰਘਾ ਦਾ ਸਨਮਾਨ ਕਰਨ ਦਾ ਵਿਚਾਰ ਜਿਹੜਾ ਹੈ ਉਹ ਸਾਡੇ ਬੱਚਿਆਂ ਦਾ ਸੀ ਵਿਦੇਸ਼ ਤੋਂ ਠੀਕ ਹੈ ਜੀ ਬੱਚਿਆਂ ਦੇ ਮਨ ਦੇ ਵਿੱਚ ਆਈ ਉਹਨਾਂ ਨੇ ਕਿਹਾ ਵੀ ਪਹਿਲ ਦੇ ਅਧਾਰ ਤੇ ਸਭ ਨੂੰ ਅਸੀਂ ਇਸ ਗੱਲ ਦੀ ਥੋੜੀ ਜਿਹੀ ਮਾਫੀ ਮੰਗਦੇ ਆ ਕਿ ਅਸੀਂ ਜਿਹੜੇ ਰਾਗੀ ਜਥਾ ਆਇਆ ਸੀ ਉਹਨਾਂ ਦਾ ਸਾਡੇ ਤੋਂ ਪ੍ਰੋਪਰ ਸਨਮਾਨ ਨਹੀਂ ਹੋਇਆ ਕਿਉਂਕਿ ਉਹਨਾਂ ਨੂੰ ਅਸੀਂ ਜੋ ਵੀ ਭੇਟਾ ਦਿੱਤੀ ਹੈ ਸਾਡੇ ਵੱਲੋਂ ਜਾਇਜ਼ ਨਹੀਂ ਸੀ ਕਿਉਂਕਿ ਬਹੁਤ ਘੱਟ ਭੇਟਾ ਸੀ ਪਰ ਜਿੰਨੀ ਉਹਨਾਂ ਦੀ ਬਣਦੀ ਸੀ ਉਦੋਂ ਵੱਧ ਦੇਣੀ ਚਾਹੀਦੀ ਇਸ ਕਰਕੇ ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਵੀ ਜਥਾ ਸਾਨੂੰ ਗੁਰਬਾਣੀ ਨਾਲ ਜੋੜਦਾ ਗੁਰੂ ਘਰ ਨਾਲ ਜੋੜਦਾ ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾ ਤੇ ਕੀਤਾ ਜਾਵੇ ਜਿਵੇਂ ਪਿੰਡਾਂ ਦੇ ਵਿੱਚ 2 2 3 3 ਗੁਰੂ ਘਰ ਹੁੰਦੇ ਨੇ ਠੀਕ ਹੈ ਜੀ ਆਪਣੇ ਪਿੰਡ ਵਿੱਚ ਐਸਾ ਜਿਹਾ ਕੋਈ ਹੈ ਨਹੀਂ ਜੀ ਆਪਣੇ ਪਿੰਡ ਵਿੱਚ ਹਜੇ ਤੱਕ ਤਾਂ ਦੇਖੋ ਜੀ ਇੱਕ ਆਪਣਾ ਗੁਰੂ ਘਰ ਹੈ ਬਾਕੀ ਦਾ ਚਲੋ ਆਪਣੇ ਰਵੀਦਾਸ ਜੀ ਦਾ ਗੁਰੂ ਘਰ ਹੈ ਉਹ ਆਪਾਂ ਮਹਾਰਾਜ ਕਿਰਪਾ ਕਰੇ ਤਿਆਰ ਜਰੂਰ ਕਰਾਂਗੇ ਕਿਉਂਕਿ ਹਰੇਕ ਆਪਣੀ ਭਾਵਨਾ ਦਾ ਸਦਕਾ ਹਰੇਕ ਆਪਣੀ ਜਾਤ ਬਰਾਦਰੀ ਦੇ ਸਦਕਾ ਜੋ ਵੀ ਆਪਣਾ ਕਰਦਾ ਵਧੀਆ ਕਰਦਾ ਕਿਉਂਕਿ ਮਾੜਾ ਕੋਈ ਨਹੀਂ ਜਿੱਥੇ ਵੀ ਆਪਾਂ ਨਮਸਕਾਰ ਕਰਾਂਗੇ ਗੁਰੂ ਮਹਾਰਾਜ ਦਾ ਸਰੂਪ ਹੋਵੇਗਾ ਉੱਥੇ ਨਮਸਕਾਰ ਕਰਨਾ ਜ਼ਰੂਰੀ ਹੈ ਕਿਉਂਕਿ ਦਸਾਂ ਗੁਰੂਆਂ ਦੀ ਬਾਣੀ ਬਿਟ 15 ਭਗਤਾਂ ਦੀ ਬਾਣੀ ਦਰਜ ਹੈ ਕਿਉਂਕਿ ਜਿੱਥੇ ਗੁਰੂਆਂ ਦੀ ਬਾਣੀ ਦੇ ਵਿੱਚ ਭਗਤ ਆ ਗਏ ਉੱਥੇ ਨਮਸਕਾਰ ਕਰਨਾ ਆਪਣਾ ਫਰਜ਼ ਬਣਦਾ ਪਿੰਡ ਦੀ ਭਾਈਚਾਰਕ ਸਾਂਝ ਨੂੰ ਕਿਸ ਤਰ੍ਹਾਂ ਦੇਖਦੇ ਪਿੰਡ ਦੀ ਭਾਈਚਾਰਕ ਸਾਂਝ ਬਹੁਤ ਵਧੀਆ ਕਿਉਂਕਿ ਹਰੇਕ ਨਗਰ ਦੇ ਵਿੱਚ ਮੈਂ ਤਾਂ ਕਹਿੰਦਾ ਸਾਡੇ ਪਿੰਡ ਵਰਗਾ ਸਤਿਕਾਰ ਤੇ ਮਾਣ ਹੋਣਾ ਚਾਹੀਦਾ ਆ ਸਾਡਾ ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਕਤਰਾ ਨਹੀਂ ਅਸੀਂ ਤਾਂ ਹਰੇਕ ਨਾਲ ਭਾਈਚਾਰੇ ਦੇ ਨਾਲ ਰਹਿ ਕੇ ਖੁਸ਼ ਹਾਂ ਕਿਉਂਕਿ ਭਾਈਚਾਰੇ ਨੇ ਸਾਨੂੰ ਵੋਟਾਂ ਦੇ ਕੇ ਸਰਪੰਚ ਬਣਾਇਆ ਤੇ ਚੁਣਿਆ ਅਸੀਂ ਨਾ ਹੀ ਕੋਈ ਸਾਡੇ ਐਂਟੀ ਪਾਰਟੀ ਜਾਂ ਕਿਸੇ ਦਾ ਵੀ ਵਿਰੋਧ ਨਹੀਂ ਕਰਦੇ ਕਿਉਂਕਿ ਉਹ ਵੀ ਸਾਡੇ ਭਾਈਚਾਰੇ ਹਨ ਕਿਉਂਕਿ ਅਸੀਂ ਤਾਂ ਕਹਿੰਦੇ ਹਰੇਕ ਪਿੰਡ ਦੇ ਵਿੱਚ ਇਕਤਾ ਬਣ ਕੇ ਤੇ ਗਾਹਾਂ ਨੂੰ ਆਣ ਵਾਲੇ ਸਮੇਂ ਦੇ ਵਿੱਚ ਸਰਬਤ ਹੰਤੀ ਨਾਲ ਸਰਪੰਚ ਚੁਣੇ ਜਾਣ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਮਾਗਮ ਕਰਾਇਆ ਸੀ ਉਹ ਬਿਲਕੁਲ ਰਾਜਨੀਤੀ ਤੋਂ ਰਹਿਤ ਸੀ ਪਿੰਡ ਵਾਸੀਓ ਸੀ ਕੀ ਕਹਾਂਗੇ ਨਹੀਂ ਜੀ ਦੇਖੋ ਜੀ ਜੋ ਅਸੀਂ ਪ੍ਰੋਗਰਾਮ ਕਰਾਇਆ ਉਹਦੇ ਵਿੱਚ ਸਾਡੇ ਪਿੰਡ ਵਾਲਿਆਂ ਨੇ ਸਾਨੂੰ ਵੋਟਾਂ ਦੇ ਕੇ ਸਤਿਕਾਰ ਮਾਨ ਕੀਤਾ ਤੇ ਪਿੰਡ ਵਾਲਿਆਂ ਦਾ ਹੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਇਹਦੇ ਵਿੱਚ ਰਾਜਨੀਤੀ ਦਾ ਕੋਈ ਲੈਣ ਦੇਣ ਨਹੀਂ ਸੀ ਜੋ ਹੋਰ ਪਿੰਡ ਵਾਸੀਆਂ ਨੂੰ ਕੀ ਸੰਦੇਸ਼ ਹੈ ਤੁਹਾਡਾ ਪਿੰਡ ਵਾਸੀਆਂ ਨੂੰ ਤੇ ਇਸ ਦੇ ਦੇਖੋ ਵੀ ਜਦੋਂ ਵੀ ਗੁਰੂ ਘਰ ਦੇ ਵਿੱਚੋਂ ਗੁਰਦੁਆਰਾ ਸਾਹਿਬ ਤੋਂ ਕਦੇ ਵੀ ਖੰਨਪਾਰ ਸਾਹਿਬ ਘਰਾਂ ਦੇ ਵਿੱਚ ਕਰਾਨੇ ਆ ਤਾਂ ਗ੍ਰੰਥੀ ਸਿੰਘਾਂ ਦਾ ਮਾਣ ਸਨਮਾਨ ਜ਼ਰੂਰ ਕਰਿਆ ਕਰੋ ਵੱਲ ਚੜ ਕੇ ਜਿੰਨੇ ਜੋਗੇ ਵੀ ਹੋ ਉਹਨਾਂ ਨੂੰ ਸਨਮਾਨ ਉਹਨਾਂ ਦਾ ਬਣਦਾ ਹੱਕ ਦਿਆ ਕਰੋ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਵਿੱਚੋਂ ਨਸ਼ਾ ਰਹਿਤ ਹੋਵੇ ਤੇ ਨਸ਼ਿਆਂ ਤੋਂ ਬੱਚੇ ਦੂਰ ਹੋਣ ਬੱਚਿਆਂ ਨੂੰ ਇਸ ਲਾਈਨ ਦੀ ਸਿਹਤ ਮਿਲੇ ਤੇ ਬੱਚੇ ਗ੍ਰੰਥੀ ਸਿੰਘ ਬਣਨ ਸੇਬ ਗੁਰੂ ਦੇ ਲਰ ਲੱਗੀਏ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਇਸ ਕਰਕੇ ਆਪਾਂ ਤਾਂ ਇਹੀ ਕਹਿੰਨੇ ਆਂ ਵੀ ਪਿੰਡ ਵਿੱਚੋਂ ਹਰੇਕ ਤਰ੍ਹਾਂ ਦੀ ਜੋ ਕ੍ਰੈਤੀ ਆ ਉਹ ਦੂਰ ਹੋਣੀ ਚਾਹੀਦੀ ਹੈ ਤੇ ਭਾਈਚਾਰੇ ਦੀ ਸਾਂਝ ਬਣਨੀ ਚਾਹੀਦੀ ਹੈ ਪਿੰਡ ਦੇ ਵਿਕਾਸ ਨੂੰ ਲੈ ਕੇ ਕੀ ਜੋ ਪਿੰਡ ਦੇ ਵਿੱਚ ਦੇਖੋ ਜੀ ਹਜੇ ਤਾਂ ਨਵਾਂ-ਨਵਾਂ ਆਪਾਂ ਨੂੰ ਚੁਣਿਆ ਗਿਆ ਆਪਣੇ ਤਾਂ ਦਿਲੋਂ ਇਹੀ ਆ ਵੀ ਪਿੰਡ ਦਾ ਵਿਕਾਸ ਜ਼ਰੂਰੀ ਹੈ ਕਿਉਂਕਿ ਜੋ ਵੀ ਸਰਪੰਚ ਸਾਹਿਬ ਨੇ ਪਿਛਲੇ ਨੇ ਕੀਤੇ ਆ ਬਹੁਤ ਵਧੀਆ ਕੀਤਾ ਪਰ ਜੋ ਵੀ ਰਹਿੰਦੀਆਂ ਕਮੀਆਂ ਨੇ ਉਹਨਾਂ ਨੂੰ ਆਪਾਂ ਦੂਰ ਕਰਕੇ ਪਿੰਡ ਦਾ ਵਿਕਾਸ ਕਰੀਏ ਤੇ ਸਾਂਝਤਾ, ਏਕਤਾ ਭਾਈਚਾਰਾ ਬਣਾ ਕੇ ਰੱਖੀਏ ਕਲਸਾ ਜੀ ਨਵੇਂ ਬਣੇ ਸਰਪੰਚ ਵੱਲੋਂ ਤੁਹਾਨੂੰ ਸੋਨੇ ਦੀਆਂ ਮੁੰਡੀਆਂ ਨਾਲ ਸਨਮਾਨਿਤ ਕੀਤਾ ਗਿਆ। ਕਿਸ ਤਰ੍ਹਾਂ ਦੇਖਦੇ ਹੋ? ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਪੱਤੇ ਦਾਸ ਦਾ ਨਾਮ ਸੁਖਵਿੰਦਰ ਸਿੰਘ ਹੈ ਜੀ। ਅਸੀਂ ਤਕਰੀਬਨ ਇੱਥੇ 2001 ਤੋਂ ਤੇ 24 ਸਾਲ ਤੋਂ ਜੋੜੀ ਦੀ ਸੇਵਾ ਨਿਭਾ ਰਹੇ ਹਾਂ। ਸੋ ਨਵੇਂ ਬਣੇ ਸਰਪੰਚ ਸਾਹਿਬ ਨੇ ਜੋ ਮੁੰਡੀਆਂ ਨਾਲ ਸਨਮਾਨਿਤ ਕੀਤਾ ਹੈ ਇਹ ਪਹਿਲੀ ਵਾਰ ਹੋਇਆ ਹੈ ਕਿਉਂਕਿ ਇਦਾਂ ਦਾ ਨਾ ਤਾਂ ਇਲਾਕੇ ਦੇ ਵਿੱਚ ਪਹਿਲਾਂ ਕਦੀ ਹੋਇਆ ਸੀ। ਨਾਇਕ ਜੀ ਸੁਨ ਦੇ ਵਿੱਚ ਆਇਆ ਸੀ ਸੋ ਸਪੰਚ ਸਾਹਿਬ ਨੇ ਉਹਨਾਂ ਨੇ ਸਾਨੂੰ ਦੱਸਿਆ ਵੀ ਨਹੀਂ ਮੈਂ ਕਿਹਾ ਖੰਡਪੜ ਸਾਹਿਬ ਆਪਾਂ ਆਰੰਭ ਕਰੌਣਾ ਸ਼ੁਕਰਾਨੇ ਦਾ ਤੇ ਜਦੋਂ ਉਹਨਾਂ ਨੇ ਰਮਾਲ ਸਾਹਿਬ ਲੈ ਕੇ ਆਏ ਉਹਦੇ ਥੱਲੇ ਰੱਖਿਆ ਸੀ ਉਹਨਾਂ ਨੇ ਤਾਂ ਉਹਨਾਂ ਨੂੰ ਅਸੀਂ ਜਾ ਕੇ ਰਮਾਲ ਸਾਹਿਬ ਜਦੋਂ ਮਹਾਰਾਜ ਨੂੰ ਅੰਗੀਕਾਰ ਕੀਤਾ ਤੇ ਉਦੋਂ ਬਾਅਦ ਜਾ ਕੇ ਪੁੱਛਿਆ ਉਹਨਾਂ ਨੂੰ ਵੀ ਸਪੰਚ ਸਾਹਿਬ ਇਹ ਮੁੰਡੀਆਂ ਉਹ ਕਹਿੰਦੇ ਨਹੀਂ ਇਹ ਸਿੰਘਾਂ ਦੀਆਂ ਨੇ ਅਸੀਂ ਉਹਨਾਂ ਨੇ ਸਾਨੂੰ ਮੂੰਹ ਬੋਲ ਕੇ ਹੀ ਗੱਲ ਨਹੀਂ ਕਹੀ ਇਹ ਬਹੁਤ ਉਹਨਾਂ ਦੀ ਦਰਿਆਦ ਦਿੱਲੀ ਹੈ ਦੇ ਭਾਮ ਨਾਨ ਦੇ ਗੁਰੂ ਮਾਰਜ ਜੀ ਕਿਰਪਾ ਕਰਨ ਉਹਨਾਂ ਨੂੰ ਤਰੱਕੀ ਕਾਮਯਾਬੀ ਬਖਸ਼ ਕਰਨ ਅਤੇ ਜਿਹੜਾ ਉਹਨਾਂ ਨੂੰ ਸਮਾ ਮਿਲਿਆ ਸਰਪੰਚ ਜੀ ਦਾ ਗੁਰੂ ਮਾਰਜ ਜੀ ਆਪ ਸਾਈ ਹੋਣ ਪਿੰਡ ਦੀ ਵੀ ਸੇਵਾ ਜਿਹੜੀ ਜਿਵੇਂ ਉਹਨਾਂ ਨੇ ਸਿੰਘਾਂ ਦੀ ਸੇਵਾ ਕੀਤੀ ਹੈ ਇਸੇ ਤਰ੍ਹਾਂ ਪਿੰਡ ਦੀ ਵੀ ਉਹਨੇ ਸਿਵਾ ਨੁਹਾਣ ਤੇ ਕਰਨਗੇ ਵਧੀਆ ਸੱਤ ਬਲਿਹਾਰ ਸਿੰਘ ਸਰਪੰਚ ਨੇ ਸੋ ਗੁਰੂ ਮਾਰਜ ਜੀ ਉਹਨਾਂ ਨੂੰ ਕਿਰਪਾ ਕਰਨ ਦੇਸ਼ ਪ੍ਰਦੇਸ਼ ਵਿੱਚ ਬੱਤੀ ਨੂੰ ਚੜ੍ਹਦੀ ਕਲਾ ਬਖਸ਼ ਕਰੇ ਸੰਗਤ ਨੂੰ ਮੁਰਗੀ ਸੰਦੇਸ਼ ਸੰਗਤ ਨੂੰ ਸੰਦੇਸ਼ ਹੈ ਜੀ ਬਹੁਤ ਵਧੀਆ ਜਿਵੇਂ ਹੁਣ ਸਰਪੰਚ ਸਾਹਿਬ ਨੇ ਸਾਡੇ ਗੜੀ ਬੇਟ ਦੇ ਨੇ ਉਪਰਾਲਾ ਕੀਤਾ ਹੈ ਸਾਡੇ ਗੜੀ ਬੇਟ ਵਿੱਚ ਵੈਸ ਤਾਂ ਬਹੁਤ ਸਤਿਕਾਰ ਕਰਦੇ ਗ੍ਰੰਤੀ ਸਿੰਘ ਦਾ ਹੋਰ ਕਈ ਨਗਰਾਂ ਦੇ ਵਿੱਚ ਗੱਲਾਂ ਸੁਣਨ ਵਿੱਚ ਹੁੰਦੀਆਂ ਨੇ ਜੋ ਗ੍ਰੰਤੀ ਸਿੰਘਾਂ ਦਾ ਸਤਿਕਾਰ ਜਿਹੜਾ ਮਾਨ ਸਤਿਕਾਰ ਉਹਨਾਂ ਨਹੀਂ ਦਿੱਤਾ ਜਾਂਦਾ ਸੋ ਇਹਦੇ ਨਾਲ ਹੋਰ ਜਿਹੜੇ ਇਲਾਕੇ ਦੇ ਵਿੱਚ ਪਿੰਡ ਹਨ ਉਹਨਾਂ ਨੂੰ ਵੀ ਸਰਪੰਚ ਸਾਹਿਬ ਨਵੀਆਂ ਪੰਚਾਇਤਾਂ ਬਣੀਆਂ ਉਹਨਾਂ ਨੂੰ ਵੀ ਸੰਗਤ ਨੂੰ ਵੀ ਇੱਕ ਵਧੀਆ ਸੰਦੇਸ਼ ਜਾਵੇਗਾ ਵੀ ਜਿਵੇਂ ਗੜੀ ਬੇਟ ਨੇ ਗੰਥੀ ਸਿੰਘਾ ਨੂੰ ਸਨਮਾਨਤ ਕੀਤਾ ਹੈ ਸਰਪੰਚ ਨੇ ਮੱਕਰ ਨੇ ਉਸੇ ਤਰ੍ਹਾਂ ਹੀ ਉਹ ਵੀ ਪਿੰਡ ਜਿਹੜੇ ਇਹਦੀ ਲੀਤ ਚੱਲਣਗੇ ਤੇ ਜਿਹੜਾ ਗੰਥੀ ਸਿੰਘਾ ਦਾ ਮਾਣ ਸਤਕਾਰ ਜਿਹੜਾ ਬਣਦਾ ਉਹ ਹੋਰ ਵਧੇਗਾ ਜੀ ਸੁਭਾਅ ਕਿਸ ਤਰ੍ਹਾਂ ਦਾ ਸਰਪੰਚ ਸਾਹਿਬ ਸਰਪੰਚ ਸਾਹਿਬ ਦਾ ਸੁਭਾਅ ਜਿਹੜਾ ਬਹੁਤ ਵਧੀਆ ਜੀ ਤੁਸੀਂ ਆਪ ਵੀ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਜਦੋਂ ਕਿਸੇ ਨੇ ਕੋਈ ਮਾਇਆ ਖਰਚ ਕੇ ਚੀਜ਼ ਲਿਆਉਂਦੀ ਹੋਵੇ ਤਾਂ ਉਹ ਪਹਿਲਾਂ ਇਹ ਗੱਲ ਕਹਿੰਦਾ ਜੀ ਬਾਬਾ ਜੀ ਮੈਂ ਲੈ ਕੇ ਆਇਆ ਪਰ ਸਰਪੰਚ ਸਾਹਿਬ ਨੇ ਸਾਨੂੰ ਇਹ ਦੱਸਿਆ ਹੀ ਨਹੀਂ ਅਸੀਂ ਤਾਂ ਆਪ ਉਹਨਾਂ ਨੂੰ ਪੁੱਛਿਆ ਜਾ ਕੇ ਬੈਠੇ ਸਨ ਸੰਗਤ ਦੇ ਵਿੱਚ ਤੁਣ ਜਾ ਕੇ ਪੁੱਛਿਆ ਪੀ ਮਹਾਰਾਜ ਜੀ ਜਿਹੜੀਆਂ ਆਹ ਪੰਜ ਮੁੰਦੀਆਂ ਰੱਖੀਆਂ ਨੇ ਸਾਨੂੰ ਰੰਬ ਤੋਂ ਲੈ ਕੇ ਮੱਜਤ ਭੋਗ ਦੀ ਉਦਾਸ ਤੱਕ ਨਹੀਂ ਪਤਾ ਲੱਗਿਆ ਜੀ ਤੇ ਭੋਗ ਦੀ ਉਦਾਸ ਤੋਂ ਪਹਿਲਾਂ ਜਦੋਂ ਅਸੀਂ ਪਰਮਾਲ ਸਾਹਿਬ ਆਏ ਮਹਾਰਾਜ ਨੂੰ ਉਰੋਂ ਸਾਨੂੰ ਪਤਾ ਲੱਗਿਆ ਫਿਰ ਜਾ ਕੇ ਉਹਨਾਂ ਨੂੰ ਪੁੱਛਿਆ ਤੇ ਉਸ ਤੋਂ ਅੰਦਾਜ਼ਾ ਲਾ ਸਕਦਾ ਪੀ ਸੁਹਾਜ ਨਾਲੋਂ ਤਾਂ ਬਹੁਤ ਵਧੀਆ ਤੇ ਗੁਰੂ ਮਹਾਰਾਜ ਸੁਕਰਾਨੇ ਦੇ ਵਿੱਚ ਗੁਰੂ ਮਹਾਰਾਜ ਦੀ ਤਾਬਿਆਂ ਦੇ ਵਿੱਚ ਰੰਦੇ ਨੇ ਅਗਿਆ ਦੇ ਵਿੱਚ ਰੰਦੇ ਨੇ